ਕਿਹੜੇ ਮੌਕੇ ਇਹ ਕੋਈ ਵਕਤ ਦੀ ਘੜੀ ਆਉਂਦੀ ਆ, ਹੱਸਦਾ ਵਸਦਾ ਘਰ ਹੀ ਨਰਕ ਬਣ ਜਾਂਦਾ, ਉੱਜੜ ਜਾਂਦਾ।
ਆਪ ਇਸ ਗੱਲ ਤੇ ਹੈਰਾਨ ਆ ਵੀ 2 ਮਹੀਨਿਆਂ ਦੇ ਵਿੱਚ ਇਹ ਐਨ ਵਧੀਆ ਹੋ ਗਈ ਜੀ ਇਹ।
ਉਹਦੀ ਕਿਰਪਾ, ਤੂੰ ਵੀ ਸੇਵਾ ਵੀ ਬਹੁਤ ਕੀਤੀ।
ਹਾਂਜੀ, ਮੈਂ ਜੀ ਕੰਮ ਤੇ ਹੀ ਉਦੋਂ ਜਾਣਾ ਜਦੋਂ ਇਹ ਤੁਰਨ।
ਬਸ ਠੀਕ ਆ।
ਮੈਂ ਕੰਮ ਦਾ ਲਾਲਚ ਨਹੀਂ ਕਰਨਾ।
ਡਾਕਟਰ ਆਇਆ, ਡਾਕਟਰ।
ਆਪ ਵੀ ਤਾਂ ਬੋਲਦਾ, ਤੈਨੂੰ ਕਹਿੰਦਾ ਕੌੜੀਆਂ ਦਾ ਗੁੱਛਾ ਜਿਹਾ ਦੇ ਦੇ ਉਹਨਾਂ ਨੂੰ।
ਤੇ ਚਾਹ ਬਣਾ ਦਿੰਦਾ।
ਪਰੇ ਹੋ ਜਾ।
ਬਣਾ ਦਿੰਦਾ ਚਾਹ। ਹੈਂ?
ਮਰ ਜਾ।
ਓਏ ਲੱਸੀ ਬਣਾ ਦਿੰਦਾ ਫਿਰ ਹੁਣ।
ਤੈਨੂੰ ਨੀ ਕਹਿੰਦੀ, ਇਹਨੂੰ ਕਹਿੰਦੀ।
ਅੱਛਾ, ਫੇਰ ਵਿੱਚ ਦੀ ਇਹਦੇ ਕੰਨ 'ਚ ਪੈ ਗਏ ਕੀੜੇ।
ਜਾ।
ਅੱਛਾ।
ਤੇ ਕੀੜੇ ਪੈ ਗਏ, ਇਹਦਾ ਸਰੀਰ ਥੋੜਾ ਜਿਹਾ ਕਮਜ਼ੋਰ ਹੋ ਗਿਆ।
ਹਾਂ।
ਸਰੀਰ ਕਮਜ਼ੋਰ ਹੋਣ ਨਾਲ ਮੰਜੇ ਤੇ ਪੈ ਗਈ। ਤੇ ਹੁਣ ਰੋਟੀ ਇਹ ਇੱਕ ਟਾਈਮ ਖਾਂਦੀ ਸ਼ਾਮ ਦੇ ਟਾਈਮ।
ਠੀਕ ਆ।
ਇਸ ਮੌਕੇ ਇਹਨੇ ਚਾਹ ਪੀ ਲੈਣੀ।
ਠੀਕ।
ਤੇ ਹਫ਼ਤੇ 'ਚ ਇੱਕ ਗੇਰੀ ਫਿਰ ਇਹ ਰੌਲਾ ਪਾਉਂਦੀ ਆ, ਜਿਵੇਂ ਕਹਿ ਦਿੰਦੀ ਆ, ਭਾਜੋ ਮੈਨੂੰ ਛੇੜਦੀਆਂ, ਮੇਰਾ ਲਹੂ ਪੀਂਦੀਆਂ, ਮੈਨੂੰ ਤੰਗ ਕਰਦੀਆਂ।
ਖਾਸ ਕਰ ਚਿੱਤ ਢਿੱਲਾ, ਤੈਨੂੰ ਕਹਿੰਦੇ ਨਹੀਂ ਲੱਗਦਾ ਚੰਗਾ।
ਉਂਗਲਾਂ ਉਂਗਲਾਂ ਜਿੱਥੇ ਸੀਗੀਆਂ ਜਾਣੀ ਉਵੇਂ ਨਾ ਹਿੱਲਣ ਦੇ ਕਾਰਨ ਉਵੇਂ ਉੱਥੇ ਉੱਥੇ ਹੀ ਖੜੇ। ਤੇ ਜਾਣੀ ਧੱਕੇ ਨਾਲ ਹੀ ਕਰਦਾ ਮੈਂ ਜਿਹੜਾ ਕੁਛ ਕਰਦਾ।
ਠੀਕ।
ਜਾਣੀ ਆਪ ਨਹੀਂ ਕਹਿੰਦੀ ਵੀ ਮੇਰਾ ਆਹ ਕੁਛ ਕਰਦੇ ਮੈਂ ਤੰਗ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਭੈਣ ਸੁਖਵਿੰਦਰ ਕੌਰ ਰਾਣੀ, ਭੈਣ ਦੇ ਹੱਥ ਦੇ ਵਿੱਚ ਤੁਸੀਂ ਦੇਖੋ ਉਂਗਲਾਂ, ਇੱਕ ਉਂਗਲ ਤਾਂ ਝਾੜੀ ਗਈ, ਗਲ ਗਈ ਸੀ ਜਮਾਂ ਹੀ। ਭੈਣ ਨੇ ਇਦਾਂ ਹੱਥ ਰੱਖ ਕੇ ਨਾ ਕੰਨ ਦੇ ਥੱਲੇ ਇਦਾਂ ਹੀ ਰੱਖਿਆ ਹੋਇਆ ਸੀ ਕਾਫੀ ਸਮੇਂ ਤੋਂ, ਸਾਲਾਂ ਤੋਂ ਹੀ। ਤੇ ਉਹ ਹੱਥ ਨਾਲ ਲੱਗ ਲੱਗ ਕੇ ਗਲੀ ਗਿਆ, ਗਲੀ ਗਿਆ, ਗਿੱਲਾ ਹੋ ਕੇ ਤੇ ਉਂਗਲ ਗਲ ਗਈ, ਕੰਨ ਵੀ ਗਲ ਗਿਆ ਸੀ। ਇਧਰਲੇ ਪਾਸੇ ਦਾ ਕੰਨ ਵੀ ਭੈਣ ਦਾ ਆ ਸਾਰਾ ਹੈ ਨਹੀਂਗਾ, ਤੁਸੀਂ ਦੇਖੋ ਕੰਨ ਖਤਮ ਹੋ ਗਿਆ ਤੇ ਹੱਥ ਦੀ ਉਂਗਲ ਵੀ ਉੱਡ ਗਈ ਹੈ। ਕਈ ਵਾਰੀ ਹੱਸਦੇ ਵਸਦੇ ਘਰਾਂ ਦੇ ਵਿੱਚ ਪਤਾ ਨਹੀਂ ਕਦੋਂ ਕਿਹੜੇ ਮੌਕੇ ਇਹ ਕੋਈ ਵਕਤ ਦੀ ਘੜੀ ਆਉਂਦੀ ਆ, ਹੱਸਦਾ ਵਸਦਾ ਘਰ ਹੀ ਨਰਕ ਬਣ ਜਾਂਦਾ, ਉੱਜੜ ਜਾਂਦਾ। ਇਵੇਂ ਇਹ ਬੇਅੰਤ ਸਿੰਘ ਦਾ ਘਰ, ਬੇਅੰਤ ਸਿੰਘ ਦੇ ਘਰ ਵੀ ਬੱਚੇ ਸੀਗੇ, ਸਾਰਾ ਕੁਝ। ਕਿੰਨੇ ਭੈਣ ਭਰਾ ਹੈਗੇ?
ਇੱਕ ਹੀ ਹੈ।
ਇੱਕ ਬੇਟਾ, ਬੇਟੀ।
ਨਹੀਂ।
ਤੇ ਤੁਸੀਂ ਕੀ ਕਰਦੇ ਹੋ?
ਮੈਂ ਜੀ ਲੇਬਰ ਹੀ ਕਰਦਾ।
ਲੇਬਰ। ਇਹ ਪਹਿਲਾਂ ਠੀਕ ਸੀ ਜਦੋਂ ਵਿਆਹ ਤੋਂ ਬਾਅਦ ਜਾ ਕੇ ਫਿਰ ਸਮੱਸਿਆ ਆ ਗਈ, ਬੇਟਾ ਹੋਣ ਤੋਂ ਬਾਅਦ।
ਪਹਿਲਾਂ ਠੀਕ ਸੀ। ਹਾਂਜੀ। ਹਾਂਜੀ, ਬੇਟਾ ਹੋਣ ਤੋਂ ਬਾਅਦ।
ਤੇ ਐਸੀ ਸਮੱਸਿਆ ਆਈ ਦਿਮਾਗੀ ਭੈਣ ਨੂੰ, ਨਾ ਤਾਂ ਆਪਦੀ ਸੋਝੀ ਰਹੀ, ਨਾ ਆਪਣੇ ਬੱਚਿਆਂ ਦੀ, ਨਾ ਪਰਿਵਾਰ ਦੀ। ਤਕਰੀਬਨ 15 ਸਾਲਾਂ ਤੋਂ ਭੈਣ ਮਲ ਮੂਤਰ ਵੀ ਅੰਦਰ ਹੀ ਕਰਦੇ ਸੀ, ਕਮਰੇ 'ਚ ਹੀ ਰਹਿੰਦੇ ਸੀ। ਤੇ ਹੁਣ ਜਦੋਂ ਵੀਰੇ ਹੁਣੀ ਸਾਡੇ ਕੋਲ ਲੈ ਕੇ ਆਏ ਸੀਗੇ 24/9/2024 ਨੂੰ, ਤੇ ਅੱਜ 25/11/2024, ਇਹ ਜਿਹੜਾ 2 ਮਹੀਨਿਆਂ ਦਾ ਸਫ਼ਰ ਭੈਣ ਸੁਖਵਿੰਦਰ ਕੌਰ ਦਾ ਸਾਡੇ ਕੋਲੇ ਬਤੀਤ ਹੋਇਆ, ਤੇ 2 ਮਹੀਨਿਆਂ 'ਚ ਭੈਣ ਨੂੰ ਮਹਾਰਾਜ ਨੇ ਇੰਨਾ ਠੀਕ ਕਰਤਾ ਵੀ ਅੱਜ ਇਹ ਘਰੇ ਚੱਲੀ ਛੁੱਟੀ ਲੈ ਕੇ ਆਪਣੀ। ਸੁਖਵਿੰਦਰ, ਤੁਸੀਂ ਘਰੇ ਬੇਅੰਤ ਸਿੰਘ ਜੀ ਸਾਂਭੋਗੇ ਹੁਣ ਇਹਨੂੰ?
ਹਾਂਜੀ
ਸੰਭਾਲ ਦੇਖ ਪੁੱਤ, ਤੇਰੀ ਮੰਮੀ ਆ ਹਨਾ। ਵੈਸੇ ਤਾਂ ਹੁਣ ਇਹਨੇ ਥੋੜਾ ਕੁ ਟਾਈਮ ਜੇ ਤੁਸੀਂ ਹੋਰ ਰੁਕ ਜਾਂਦੇ ਨੇ ਤੁਰਨ ਵੀ ਲੱਗ ਜਾਣਾ ਸੀ, ਇਹਦੀ ਥੈਰੇਪੀ ਵਗੈਰਾ ਹੁੰਦੀ ਸੀ। ਹੁਣ ਘਰੇ ਵੀ ਇਹਦੀ ਐਕਸਰਸਾਈਜ਼ ਕਰਾਉਣੀ ਆ ਰੋਜ਼।
ਹਾਂਜੀ, ਮੈਂ ਜੀ ਕੰਮ ਤੇ ਹੀ ਉਦੋਂ ਜਾਣ ਲੱਗਣਾ ਜਦੋਂ ਇਹ ਤੁਰਨ ਲੱਗ।
ਹਾਂ, ਬਸ ਜਿੰਨਾ ਟਾਈਮ ਤੁਰਦੀ ਨਹੀਂ, ਚਾਹੇ ਤੁਸੀਂ ਸਾਡੇ ਕੋਲ ਰੁਕ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਾਣੀ ਕਿ ਤੁਸੀਂ ਇਹਨੂੰ ਤੁਰਨ ਲਾ ਦਿਓ ਇੱਕ ਵਾਰ।
ਇਹ ਤਾਂ ਗੱਲ ਠੀਕ ਹੈ।
ਸੁਖਵਿੰਦਰ ਕੁਰੇ, ਤੁਰਿਆ ਕਰਨਾ ਜਾ ਕੇ ਘਰੇ, ਤੁਰੇਂਗੀ? ਠੀਕ ਆ। ਇਹ ਮੁੰਡੇ ਦਾ ਕੀ ਨਾਂ ਤੇਰੇ ਦਾ? ਇਹਦਾ ਨਾਂ ਕੀ ਆ? ਇੱਧਰ ਇੱਧਰ, ਇਹਦਾ ਕੀ ਨਾਮ ਆ?
ਥੋਥੋਂ ਪੁੱਛਦੇ ਆ।
ਕੀ ਨਾਮ ਆ? ਹੈ? ਨਹੀਂ, ਉਹਨੇ ਨਹੀਂ ਦੱਸਣਾ, ਤੂੰ ਦੱਸ। ਹੈ? ਕੀ ਆ? ਕਨਾ ਗਗਨ ਇਹਦਾ ਨਾਂ? ਅੱਛਾ, ਗਗਨ ਹੈ ਇਹਦਾ ਨਾਂ। ਇਹ ਭੈਣ ਜਿਹੜੀ ਬਿਲਕੁਲ ਵੀ ਨਹੀਂ ਸੀ ਕੁਝ ਦੱਸਣ ਦੇ ਯੋਗ, ਅੱਜ ਗੱਲ ਸਮਝਣ ਤੇ ਸਮਝਾਉਣ ਦੇ ਕਾਬਿਲ ਹੋ ਚੱਲੀ ਹੈ। ਕਰਿਓ ਅਰਦਾਸ, ਘਰੇ ਜਾ ਕੇ ਵੀ ਭੈਣ ਸੁਖਵਿੰਦਰ ਕੌਰ ਰਾਣੀ ਖੁਸ਼ ਰਵੇ, ਚੜ੍ਹਦੀ ਕਲਾ 'ਚ ਰਵੇ, ਆਪਣੇ ਬੱਚੇ ਦੇ ਪਾਣੀ ਵਾਰਨੇ ਕਰੇ, ਇਹਦਾ ਵਿਆਹ ਕਰੇ, ਘਰ 'ਚ ਖੁਸ਼ੀਆਂ ਆਉਣ, ਘਰ ਦੇ ਵਿੱਚ ਖੇੜੇ ਆਉਣ। ਜ਼ਰੂਰ ਅਰਦਾਸ ਕਰਿਓ। ਬੁਚਕਰ ਪਿੰਡ ਆ, ਜਗਰਾਉਂ ਦੇ ਕੋਲੇ, ਜ਼ਿਲ੍ਹਾ ludhiana
ਇਹ ਤਾਂ ਜੀ ਜਮਾਂ ਬਾਲਣ ਸੀਗੀ ਜਦੋਂ ਮੈਂ ਲੈ ਕੇ ਆਇਆ ਸੀਗਾ ਜੀ।
ਜੀ।
ਤੁਸੀਂ ਤਾਂ ਆਪ ਦੇਖਿਆ, ਮੈਂ ਤਾਂ ਜੀ ਆਪ ਇਸ ਗੱਲ ਤੇ ਹੈਰਾਨ ਆ ਵੀ 2 ਮਹੀਨਿਆਂ ਦੇ ਵਿੱਚ ਇਹ ਐਨ ਵਧੀਆ ਹੋ ਗਈ ਜੀ ਇਹ।
ਬਹੁਤ ਉਦੋਂ ਮਾੜੀ ਹਾਲਤ ਸੀ, ਉਹਦੀ ਕਿਰਪਾ। ਤੂੰ ਵੀ ਸੇਵਾ ਵੀ ਬਹੁਤ ਕੀਤੀ ਉਹਦੀ, ਤੁਸੀਂ ਵੀ ਸਿਰ ਤੇ ਖੜੇ ਰਹਿੰਦੇ ਸਾਰਾ ਦਿਨ ਨਾ, ਤੇਰਾ ਵੀ ਧੰਨਵਾਦ ਆ ਬਾਈ ਬੇਅੰਤ ਸਿੰਘ।
ਹਾਂਜੀ ਹਾਂਜੀ
ਨਹੀਂ ਤਾਂ ਲੋਕ ਛੱਡ ਕੇ ਪਰੇ ਹੋ ਜਾਂਦੇ ਆ।
ਹਾਂਜੀ, ਮੈਂ ਤਾਂ ਹੁਣ ਵੀ ਲਿਜਾ ਕੇ ਖੁਸ਼ ਨਹੀਂ ਸੀਗਾ ਜੀ, ਇਹ ਬਾਹਲਾ ਉੱਧਰ ਗਈ।
ਹਾਂ
ਇਹ 5-6 ਦਿਨ ਹੋ ਗਏ ਜਾਣੀ ਆਥਣ ਸਵੇਰ, ਹੁਣ ਆਪਾਂ ਘਰੇ ਕਿੱਦੇ ਜਾਣਾ, ਆਪਾਂ ਘਰੇ ਕਿੱਦੇ ਜਾਣਾ। ਤੇ ਜਾਣੀ ਮੈਂ ਤਾਂ ਚੱਲ ਹਜੇ ਇਹੀ ਚਾਹੁੰਦਾ ਸੀਗਾ ਵੀ ਜਦੋਂ ਤੁਰਨ ਲੱਗ ਗਈ ਉਦੋਂ ਲੈ ਕੇ ਜਾਵਾਂ।
ਹਾਂ, ਕੋਈ ਨਾ, ਜੇ ਨਹੀਂ ਜਾ ਕੇ ਘਰੇ ਦਿੱਕਤ ਆਊਗੀ ਨਾ, ਕੋਈ ਮਤਲਬ ਸਹੀ ਸਮਝ ਨਹੀਂ ਆਊ ਤਾਂ ਵਾਪਸ ਲੈ, ਕੋਈ ਦਿੱਕਤ ਨਹੀਂ ਸਾਡੇ ਕੋਲੇ, ਹਨਾ।
ਠੀਕ ਹੈ।
ਪਰ ਹੁਣ ਇਹਦੇ ਤੇ ਜੋ ਆਪਾਂ ਕੋਸ਼ਿਸ਼ ਕਰ ਰਹੇ ਹਾਂ ਉਹ ਖਰਾਬ ਨਾ ਹੋਵੇ, ਦੁਬਾਰਾ ਫਿਰ ਉਵੇਂ ਨਾ ਹੋਵੇ, ਇਹ ਧਿਆਨ ਰੱਖਣਾ, ਠੀਕ ਆ?
ਹਾਂਜੀ, ਮੈਂ ਜੀ ਕੰਮ ਤੇ ਹੀ ਉਦੋਂ ਜਾਣਾ ਜਦੋਂ ਇਹ ਤੁਰਨ ਲੱਗ।
ਬਸ ਠੀਕ ਆ,
ਮੈਂ ਕੰਮ ਦਾ ਲਾਲਚ ਨਹੀਂ ਕਰਨਾ, ਤੇ ਮੈਨੂੰ ਇਹੀ ਲਾਲਚ ਆ ਵੀ ਇਹ ਤੁਰਨ ਫਿਰਨ ਲੱਗ।
ਧੰਨਵਾਦ ਬੇਅੰਤ ਸਿੰਘ। ਲੱਗੂਗੀ ਸਾਡੀ ਕੋਈ ਵੀ ਲੋੜ ਆ, ਅਸੀਂ ਤੇਰੇ ਨਾਲ ਆ, ਰਾਸ਼ਨ ਪਾਣੀ 'ਚ, ਦਵਾਈ ਦਾਰੂ 'ਚ ਤੇਰੇ ਨਾਲ ਆ ਤਰੀਕੇ ਨਾਲ।
ਹਾਂਜੀ, ਠੀਕ ਹੈ,
ਇੱਕ ਪੁੱਤ ਰਾਸ਼ਨ ਦੀ ਕਿੱਟ ਦੇਣੀ ਆ, ਕਾਲੇ ਛੋਲਿਆਂ ਦਾ ਪੈਕਟ ਦੇ ਦਿਓ ਇੱਕ, ਤੇ ਦੇਸੀ ਘਿਓ ਦੇ ਦਿਓ 2 ਕਿੱਲੋ, ਠੀਕ ਆ? ਠੀਕ ਆ ਬਾਈ ਜੀ, waheguru ਖਾਲਸਾ, waheguru ਜੀ।
ਧੰਨਵਾਦ ਜੀ ਤੁਹਾਡਾ, ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਤੁਹਾਨੂੰ ਵੀ ਆਏਂ ਜਿਵੇਂ ਤੁਸੀਂ ਸੰਤ।
ਧੰਨਵਾਦ ਵੀਰੇ, ਧੰਨਵਾਦ। ਤੇਰਾ ਪੁੱਤ ਗਗਨਾ ਸਿਆਣਾ ਹੋਵੇ, ਆਪਦੀ ਮਾਂ ਦੀ ਸੇਵਾ ਕਰੇ, ਬਸ ਅਸੀਂ ਵੀ ਇਹੀ ਅਰਦਾਸ ਕਰਦੇ।